ਇਸ ਪੰਜਵੀਂ ਕਲਾਸ ਦੇ ਜਵਾਕ ਨੇ K B C ਵਰਗੇ ਵੱਡੇ ਸ਼ੋਅ ਤੇ ਜਾ ਕੇ Amitabh Bachchan ਨਾਲ ਬਦਤਮੀਜ਼ੀ ਕੀਤੀ, ਉਹ ਵੀ ਨੈਸ਼ਨਲ ਟੀਵੀ ਤੇ, ਜਦੋਂ ਸਾਰਾ ਦੇਸ਼ ਇਹਨੂੰ ਵੇਖ ਰਿਹਾ ਸੀ।
मेरे को रूल्स पता है, इसीलिए आप अभी मेरे को रूल्स समझाने मत बैठना।
ਦੇਸ਼ ਭਰ 'ਚ ਇਸ ਜਵਾਕ ਦਾ ਵਿਰੋਧ ਕੀਤਾ ਜਾ ਰਿਹਾ। ਇਸ ਪੰਜਵੀਂ ਕਲਾਸ ਦੇ ਜਵਾਕ ਨੇ ਇਹ ਪ੍ਰੂਵ ਕਰਤਾ ਕਿ ਤੁਹਾਨੂੰ ਪੜ੍ਹਾਈ ਦੇ ਨਾਲ-ਨਾਲ ਅਕਲ ਤੇ ਮੈਨਰਸ ਹੋਣੇ ਕਿੰਨੇ ਜ਼ਰੂਰੀ ਆ।
होते हैं।
सर, ये भी कोई पूछने का सवाल?
ਜਿਵੇਂ ਤੁਸੀਂ ਵੀਡੀਓ 'ਚ ਵੀ ਵੇਖਿਆ, ਬਹੁਤ ਬਦਤਮੀਜ਼ੀ ਨਾਲ ਗੱਲ ਕਰ ਰਿਹਾ ਸੀ ਇਹ Amitabh Bachchan ਨਾਲ। ਮਤਲਬ ਜਦੋਂ ਹੀ ਬੱਚਨ ਸਾਹਿਬ ਇਹਨੂੰ ਕੋਈ ਸਵਾਲ ਪੁੱਛਦੇ ਸੀ ਤੇ ਉਸੇ ਸਵਾਲ ਦੀਆਂ ਚਾਰ ਆਪਸ਼ਨਾਂ ਦੇਣ ਲੱਗਦੇ ਸੀ, ਇਹ ਜਵਾਕ ਉਹਨਾਂ ਨੂੰ ਵਿੱਚ ਕੱਟ ਕੇ, ਮਤਲਬ ਉਹਨਾਂ ਨੂੰ ਟੋਕ ਕੇ ਉਸ ਸਵਾਲ ਦਾ ਜਵਾਬ ਦੇ ਦਿੰਦਾ ਸੀ।
ए आ गया dance, B food, C tool, D.
Sir, option A dance को लॉक।
ਬੱਚਨ ਸਾਹਿਬ ਨੇ ਇਸ ਮੁੰਡੇ ਨੂੰ ਦੋ ਤਿੰਨ ਵਾਰੀ ਕਿਹਾ ਵੀ ਕਿ ਮੈਨੂੰ ਟੀਵੀ ਤੇ ਵੇਖ ਰਹੀ ਆਡੀਅੰਸ ਲਈ ਸਾਰੀਆਂ ਆਪਸ਼ਨਾਂ ਦੱਸਣੀਆਂ ਪੈਣੀਆਂ,
पहले अच्छा सर जो बाकियों के लिए ऑप्शन बोलना।
जो भी ऑप्शन है लॉक करो।
ਤੇ ਇਹ ਜਵਾਕ ਉਹਨਾਂ ਨੂੰ ਪਲਟ ਕੇ ਜਵਾਬ ਦਿੰਦਾ ਕਿ ਜਿਹੜੇ ਘਰੇ ਬੈਠੇ ਆ ਉਹ ਸੋਨੀ ਲਿਵ ਐਪ ਤੇ ਵੇਖ ਲੈਣਗੇ।
ए अरे
सर, वो अपने सोनी लिव ऐप पे देख ले।
ਕੌਨਫੀਡੈਂਟ ਹੋਣਾ ਤੇ ਬਦਤਮੀਜ਼ ਹੋਣਾ, ਇਹਨਾਂ ਦੋਨਾਂ ਚੀਜ਼ਾਂ 'ਚ ਫਰਕ ਹੁੰਦਾ, ਤੇ ਇਹ ਮੁੰਡਾ ਬਦਤਮੀਜ਼ ਹੀ ਸੀ। ਚਾਰ ਕੁ ਸਵਾਲਾਂ ਦੇ ਜਵਾਬ ਤਾਂ ਇਹਨੇ ਆਪਦੇ ਸਟਾਈਲ 'ਚ ਦੇਤੇ, ਪਰ ਪੰਜਵੇਂ ਸਵਾਲ ਤੇ ਜਾ ਕੇ ਇਹ ਅੜ ਜਾਂਦਾ।
ऑप्शंस
ਹੁਣ ਇਹਦੇ ਕੋਲੇ ਤਿੰਨੇ ਲਾਈਫ ਲਾਈਨਾਂ ਪਈਆਂ ਸੀ ਤੇ ਇਹ ਬੜੇ ਹੀ ਆਰਾਮ ਨਾਲ ਉਸ ਸਵਾਲ ਦਾ ਸਹੀ ਜਵਾਬ ਦੇ ਸਕਦਾ ਸੀ, ਪਰ ਇਹਨੇ ਫੇਰ ਓਵਰ ਕੌਨਫੀਡੈਂਟ ਹੋ ਕੇ ਉਸ ਸਵਾਲ ਦਾ ਜਵਾਬ ਦੇਤਾ ਬਿਨਾਂ ਕਿਸੇ ਦੀ ਮਦਦ ਲਏ ਜਾਂ ਬਿਨਾਂ ਕੋਈ ਲਾਈਫ ਲਾਈਨ ਯੂਜ਼ ਕੀਤੇ,
लॉक कर दें, श्योर है
लॉक कर दो सर। एक क्या, उसमें चार लॉक लगा दो, लेकिन लॉक कर, अरे लॉक करो।
से बोल रहे हैं आप, ताला लगा दें।
ਤੇ ਉਹ ਜਵਾਬ ਗਲਤ ਹੋ ਜਾਂਦਾ
भाई साहब ये रास्ता जो है आपका गलत हो गया है।
ਤੇ ਇਸ ਮੁੰਡੇ ਨੂੰ ਬਿਨਾਂ ਕੁਛ ਜਿੱਤੇ ਖਾਲੀ ਹੱਥ ਉੱਥੋਂ ਜਾਣਾ ਪੈਂਦਾ। ਤੇ ਬੱਚਨ ਸਾਹਿਬ ਉੱਥੇ ਇੱਕ ਬਹੁਤ ਵਧੀਆ ਗੱਲ ਕਹਿੰਦੇ ਆ।
बाजी में देखिए यही होता है, कई बार बच्चे जो है ना Over-confident हो जाते हैं और फिर गलती कर देते हैं।
ਦੇਸ਼ ਭਰ ਦੇ ਲੋਕ ਇਸ ਬੱਚੇ ਦੇ ਮਾਪਿਆਂ ਨੂੰ ਗਾਲਾਂ ਕੱਢ ਰਹੇ ਆ ਕਿ ਇਸ ਬੱਚੇ ਨੂੰ ਬੇਸਿਕ ਮੈਨਰਸ ਤੇ ਐਟੀਕੇਟਸ ਨਹੀਂ ਪਤਾ ਕਿ ਆਪਦੇ ਤੋਂ ਵੱਡਿਆਂ ਨਾਲ ਗੱਲ ਕਿਵੇਂ ਕਰਨੀ ਆ। ਪਰ ਇੱਥੇ ਇੱਕ ਗੱਲ ਸੋਚਣ ਵਾਲੀ ਆ, ਕਿੰਨਾ ਫਰਕ ਆ ਆਪਣੀ ਜਨਰੇਸ਼ਨ ਦਾ ਤੇ ਇਹ ਨਵੀਂ ਆ ਰਹੀ ਜਨਰੇਸ਼ਨ ਦਾ। ਤੁਹਾਨੂੰ ਕੀ ਲੱਗਦਾ, ਜਵਾਕ ਦੇ ਇਹੋ ਜਿਹੇ ਬਿਹੇਵੀਅਰ ਲਈ ਕੌਣ ਰਿਸਪੌਂਸੀਬਲ ਆ, ਸੋਸ਼ਲ ਮੀਡੀਆ, ਸਕੂਲ ਕਿ ਇਹਦੇ ਮਾਪਿਓ?